ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਵਾਰ ਫੇਰ ਤੋਂ ਬਰਸਾਤੀ ਪਾਣੀ ਨੇ ਆਪਣਾ ਕਹਿਰ ਮਚਾਇਆ ਹੈ। ਤਸਵੀਰਾਂ ਜ਼ਿਲ੍ਹਾ ਊਨਾ ਦੇ ਬਾਥੜੀ ਦੀਆਂ ਹਨ, ਜਿੱਥੇ ਖੱਡ ਦੇ ਵਿੱਚ ਬੇਇੰਤਹਾ ਪਾਣੀ ਆ ਗਿਆ ਤੇ ਇਸ ਖੱਡ ਦੇ ਵਿੱਚ ਕਈ ਲੋਕ ਫਸ ਗਏ, ਜਿਨ੍ਹਾਂ ਨੂੰ ਸਥਾਨਕ ਵਸਨੀਕਾਂ ਦੇ ਵੱਲੋਂ ਰੱਸੀ ਬੰਨ੍ਹ ਕੇ ਹੌਲੀ-ਹੌਲੀ ਬਾਹਰ ਕੱਢਿਆ ਗਿਆ। ਪਾਣੀ ਦਾ ਬਹਾਵ ਇੰਨਾ ਜ਼ਿਆਦਾ ਹੈ ਕਿ ਇਸ ਨੇ ਆਪਣੇ ਰਸਤੇ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਇਮਾਰਤਾਂ ਨੂੰ ਵੀ ਆਪਣੀ ਚਪੇਟ ਦੇ ਵਿੱਚ ਲੈ ਲਿਆ ਹੈ, ਜਿਨ੍ਹਾਂ ਦੇ ਵਿੱਚ ਇੱਕ ਪੈਟਰੋਲ ਪੰਪ ਵੀ ਤਸਵੀਰਾਂ ਦੇ ਵਿੱਚ ਇਸ ਪਾਣੀ ਦੀ ਚਪੇਟ ਦੇ ਵਿੱਚ ਆਇਆ ਹੋਇਆ ਨਜ਼ਰ ਆ ਰਿਹਾ ਹੈ। ਇਸ ਖੱਡ ਦੇ ਵਿੱਚ ਫਸੇ ਲੋਕਾਂ ਨੂੰ ਸਥਾਨਕ ਵਸਨੀਕਾਂ ਦੇ ਵੱਲੋਂ ਬੜੀ ਮੁਸ਼ੱਕਤ ਦੇ ਨਾਲ ਬਾਹਰ ਕੱਢਿਆ ਗਿਆ। ਵੇਖੋ ਇਹ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਪਹਿਲਾਂ ਤਾਂ ਬੁਰਾ ਹਾਲ ਹੋਣਾ, ਇੱਧਰ ਭਰਿਆ ਪਿਆ ਹੋਣਾ।
ਦੋ ਮੋਟਰਸਾਈਕਲ ਲੜ ਗਏ ਕਹਿੰਦੇ, ਇੱਕ ਟਰੈਕਟਰ ਲੜ ਗਿਆ।
ਪਤਰਾ ਜਿਹਾ ਗਿਆ।
ਕਿਆ ਕਹਿੰਦੇ?
ਜੇ ਪਾਣੀ ਦਾ ਫਲੱਡ ਜ਼ਿਆਦਾ ਪੈ ਗਿਆ ਤਾਂ ਪਤਰਾ ਜਿਹਾ ਗਿਆ, ਖੜ ਜਾਣਾ ਇਹ। ਆ ਭੈਣ ਦੀ ਲੰਨ ਪੂਰੀ ਬਿਲਡਿੰਗ ਦੀ ਬਿਲਡਿੰਗ ਖੜੀ ਦੀ ਆ ਸਾਰੀ ਡਿੱਗ ਪਈ।
ਕਿਹੜੀ?
ਹਾਂ ਹਾਂ, ਜਿਹੜੀ ਥੱਲੇ ਪਈ।
ਇਹ ਗਿਰ ਗਈ ਹੈ।
ਹੋਰ ਸਾਰੇ ਕਮਰੇ ਖੜੇ ਤੇ ਹੀ ਇੱਕ ਛੱਤ ਨਹੀਂ ਟੁੱਟੀ ਵੀ।
ਉਹ ਵਾਲੀ?
ਹਾਂ ਹਾਂ ਹਾਂ।
ਇਹ ਹੈ ਉਰੇ ਹੈ।
ਹਾਂ।
ਇਹ ਬਿਲਡਿੰਗ ਸਾਰੀ ਗਿਰ ਗਈ ਹੈ। ਬੱਲੇ ਬੱਲੇ, ਇਹ ਕੁੜੀਆਂ ਪੰਪ ਵਾਲੀਆਂ ਆ ਦੋ ਨੇ ਆ।
ਗਲਤ ਲੱਗੇ ਟਪਾਣ ਉਹ ਉੱਥੇ।
ਨਹੀਂ, ਬੋ ਬਹਾ ਜੀ ਇੱਥੇ।
ਗਲਤ ਲੱਗੇ ਉੱਥੇ ਟਪਾਣ।
ਇੱਥੇ ਟਪਾਉਣਾ ਚਾਹੀਦਾ ਨਾ ਇਹਨਾਂ ਨੂੰ, ਜਾਂ ਇਹ ਪੋਲਾਂ ਨਾਲ ਬੰਨ ਦੇ।
ਉਹ ਗਲਤ ਲੱਗੇ ਟਪਾਣ।
ਹੁਣ ਗੱਭੇ ਨੂੰ ਆਪ ਵੀ ਜਾਵੇ ਨਾ, ਮੀਂਹ ਪੈ ਗਿਆ ਜ਼ਿਆਦਾ, ਹੁਣ ਇਹਨੂੰ ਟਪਾ ਲਵਾ ਫਟਾਫਟ, ਤਾਂ ਹੀ ਗੱਲ ਬਣਨੀ। ਇੱਕ ਬੰਦਾ ਹੋਰ ਜਾਵਾ ਉੱਥੇ ਨੂੰ। ਇਹਨੇ ਯਾਰ ਗੇਰ ਲੈਣਾ ਉਹਨੂੰ। ਅੱਗੇ ਨੂੰ ਜਾਓ ਨਾ, ਆਪ ਵੀ ਜਾਓ ਇੱਕ ਬੰਦਾ ਨਾ, ਤਾਂ ਹੀ ਗੱਲ ਬਣਨੀ। ਹੱਥ ਫੜੋ, ਹੱਥ ਫੜੋ, ਹੱਥ ਫੜੋ। ਹੋਰ ਤੇਜ਼ ਹੋਇਆ ਭਾਜੀ ਪਾਣੀ ਪਾਣੀ ਹੋਰ ਤੇਜ਼ ਹੋਇਆ।
ਹੈ? ਵੱਧ ਗਿਆ ਪਾਣੀ।
ਉਹ ਦੇਖ ਡਿੱਗਣ ਲੱਗ ਪਿਆ ਉਹ।
ਵੱਧ ਗਿਆ ਪਾਣੀ।
ਵੱਧ ਗਿਆ ਪਾਣੀ ਆ ਦੇਖ ਹੁਣ।
ਪਿੱਛੇ ਨੂੰ ਹੋ ਜਾਓ, ਵੱਧ ਗਿਆ ਪਾਣੀ ਹੈ ਨਾ।
ਹੂੰ, ਵੱਧ ਗਿਆ ਪਾਣੀ।
ਬਹੁਤ ਵੱਧ ਗਿਆ ਜੀ, ਬਹੁਤ ਵੱਧ ਗਿਆ।
ਪਾਣੀ ਵੱਧ ਗਿਆ ਬਹੁਤ। ਹੈ।
ਪਾਣੀ ਵੱਧ ਗਿਆ ਤਾਂ ਨੂੰ ਤਾਂ ਨੂੰ ਪਾਣੀ ਵੱਧ ਗਿਆ, ਉਹਨਾਂ ਨੂੰ ਨਾ ਦੇ ਦਿਓ ਭਾਈ, ਉਹਨਾਂ ਨੂੰ ਨਾ ਦੇ ਦਿਓ।
ਪਾਣੀ ਵੱਧ ਗਿਆ ਦੇਖ।
ਓਏ ਓਏ, ਪਿੱਛੇ ਹਟ ਜਾ, ਪਾਣੀ ਆ ਗਿਆ ਉੱਪਰ ਤੇ, ਪਾਣੀ ਵੱਧ ਗਿਆ,
ਨਹੀਂ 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 ਨਹੀਂ, ਉਹ ਕੱਢ ਲੈਣ ਦੋ ਉਹਨਾਂ ਨੂੰ।
ਪਾਣੀ ਵੱਧ ਗਿਆ ਇੱਧਰ ਤੇ।
ਬਾਬਾ ਕੱਢ ਲੈਣੀ, ਉਹ ਪੁੱਜ ਗਏ ਵੀ ਉੱਥੇ।
ਉਹ ਪਾਣੀ ਵੱਧ ਗਿਆ ਭਾਈ ਉੱਧਰ ਤੇ, ਪਿੱਛੇ ਪਿੱਛੇ ਦੇ ਪਾਣੀ ਵੜ ਕੇ ਜਾ ਰਿਹਾ, ਦੇਖੋ।
ਓਏ ਉਹ ਫੜ ਫੜ ਫੜ, ਹੌਸਲਾ ਜੱਟ। ਉਹ ਯਾਰ ਉਹਨੂੰ ਪੈਰ ਦੋਨੇ ਚੱਕ ਨਾ ਜ਼ਿਆਦਾ। ਬਹੁਤ ਮਿਹਨਤ ਆ ਬਾਬੇ ਦੀ ਉਹਦੀ ਵਿਚਾਰੇ ਦੀ।
ਪਾਣੀ ਵੱਧ ਗਿਆ ਇੱਧਰ ਦੇ।
ਉਹਨਾਂ ਨੂੰ ਖੜੇ ਉੱਥੇ ਆ ਜਾ ਵੀ ਤੂੰ।
ਕੱਲਾ ਕੱਲਾ ਨਿਕਲੂਗਾ ਨਾ।
ਘਬਰਾ ਗਈ ਉਹ।
ਹੂੰ।
ਗੋਤਾ ਖਾ ਗਿਆ ਉਹਨੇ, ਗੋਤਾ ਖਾ ਲਿਆ ਪਾਣੀ 'ਚ, ਗੋਤੇ ਆ ਗਏ ਉਹਨੂੰ।
ਯਾ ਹੁਣ ਇੱਥੇ ਟੱਪ ਜਾਣਾ ਸੀ।
ਦੇਖੋ ਕਿਤੇ ਇੱਥੇ ਨਾ।